Amritsar ਭਗਵਾਨ ਵਾਲਮੀਕੀ ਏਕਤਾ ਧਰਮ ਸਮਾਜ ਸੰਗਠਨ ਵੱਲੋਂ ਰਾਸ਼ਟਰੀ ਚੇਅਰਮੈਨ ਨੇ ਨਵੀਆਂ ਨਿਯੁਕਤੀਆਂ ਕੀਤੀਆਂ, ਜਿਸ ਵਿੱਚ ਉਹਨਾਂ ਨੇ ਨਵੇਂ ਸਾਲ ਦੀ ਵਧਾਈ ਦਿੱਤੀ, ਨਾਲ ਹੀ ਸਮਾਜ ਨੂੰ ਚੇਤਨ ਕਰਦੇ ਹੋਏ ਕਿਹਾ ਕਿ ਸਮਾਜ ਨਾਲ ਹੋ ਰਹੇ ਅੱਤਿਆਚਾਰਾਂ ਤੇ ਮੁੱਢਲੇ ਤੌਰ ਤੇ ਸੰਘਰਸ਼ ਕਰਨ ਲਈ ਸਾਡਾ ਸੰਗਠਨ ਵਚਨਬੱਧ ਹੈ ਔਰ ਸਮਾਜ ਤੇ ਕਿਸੇ ਵੀ ਤਰ੍ਹਾਂ ਦੇ ਅੱਤਿਆਚਾਰ ਸਹਿਣ ਨਹੀਂ ਕੀਤੇ ਜਾਣਗੇ। ਸਾਡਾ ਸੰਗਠਨ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਹੈ, ਜੋ ਕਿ ਸਮਾਜ ਦੀ ਏਕਤਾ ਅਤੇ ਭਲਾਈ ਲਈ ਕੰਮ ਕਰ ਰਿਹਾ ਹੈ। SITARE CHANNEL ਦੀ ਰਿਪੋਰਟ, ਰਿਪੋਰਟਰ ਮੇਜਰ ਸਿੰਘ।
ਵਾਲਮੀਕ ਸ਼ਕਤੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭਗਵਾਨ ਵਾਲਮੀਕ ਏਕਤਾ।
ਹਾਂਜੀ ਭਾਈ, ਕੀ ਨਾਮ ਤੁਹਾਡਾ ਔਰ ਤੁਹਾਡੇ ਸੰਗਠਨ ਦਾ ਨਾਮ ਕੀ ਹੈ?
ਮੈਂ ਗੁਰਪ੍ਰੀਤ ਸਿੰਘ ਚੱਬਾ, ਰਾਸ਼ਟਰੀ ਚੇਅਰਮੈਨ, ਭਗਵਾਨ ਵਾਲਮੀਕੀ ਏਕਤਾ ਧਰਮ ਸਮਾਜ ਰਜਿਸਟਰਡ ਭਾਰਤ।
ਅੱਜ ਪਿੰਡ ਵਿੱਚ ਜੋ ਨਿਯੁਕਤੀਆਂ ਕੀਤੀਆਂ ਗਈਆਂ ਵਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸੁਲਤਾਨਵਿੰਡ ਪਿੰਡ ਵਿੱਚ ਨਿਯੁਕਤੀਆਂ ਕਰਨ ਆਏ ਸੀ, ਜਿਸ ਵਿੱਚ ਮੈਡਮ ਸਿਮਰਨ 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 ਕੌਰ ਜੀ ਨੂੰ ਜ਼ਿਲ੍ਹਾ ਪ੍ਰਧਾਨ ਦਿਹਾਤੀ ਨਿਯੁਕਤ ਕੀਤਾ ਅਤੇ ਸਰਵਨ ਸਿੰਘ ਜੀ ਨੂੰ ਮੀਤ ਪ੍ਰਧਾਨ ਦਿਹਾਤੀ ਨਿਯੁਕਤ ਕੀਤਾ। ਇਹ ਸੰਗਠਨ ਜਿਹੜਾ ਵਾ, ਹਮੇਸ਼ਾ ਹੀ ਸੱਤ ਅੱਠ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ। ਸੰਗਠਨ ਦਾ ਮੇਨ ਕੰਮ ਹੈ ਵੀ ਜੋ ਦਲਿਤਾਂ ਦੇ ਨਾਲ ਅੱਜ ਧੱਕੇਸ਼ਾਹੀਆਂ ਹੋ ਰਹੀਆਂ ਨੇ, ਉਸ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਅਸੀਂ ਇਹ ਸੰਗਠਨ ਨੂੰ ਤੋਰਿਆ ਸੀ ਤੇ ਸੰਗਠਨ ਬਹੁਤ ਹੀ ਬੁਲੰਦੀਆਂ ਤੇ ਜਾ ਰਿਹਾ ਹੈ। ਅੱਜ ਭਗਵਾਨ ਵਾਲਮੀਕੀ ਏਕਤਾ ਧਰਮ ਸੰਗਠਨ ਦੇ ਹੇਠ ਜੋ ਵੀ ਵਿਅਕਤੀ ਕੰਮ ਕਰ ਰਿਹਾ, ਉਹਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਹੁੰਦੀ। ਇਹ ਇੱਕ ਬਹੁਤ ਹੀ ਵਧੀਆ ਪਲੇਟਫਾਰਮ ਹੈ, ਜਿਸ ਰਾਹੀਂ ਦਲਿਤ ਸਮਾਜ, ਪਛੜਿਆ ਹੋਇਆ ਸਮਾਜ ਆਪਣੀਆਂ ਹੱਕੀ ਮੰਗਾਂ ਸਮਾਜ ਦੇ ਅੱਗੇ ਰੱਖ ਕੇ, ਸਰਕਾਰਾਂ ਅੱਗੇ ਰੱਖ ਕੇ, ਸਮੇਂ ਦੀਆਂ ਜੋ ਸਰਕਾਰਾਂ ਜੋ ਧੱਕੇਸ਼ਾਹੀਆਂ ਕਰਦੀਆਂ ਆ ਰਹੀਆਂ ਨੇ, ਉਹਨਾਂ ਨੂੰ ਨੱਥ ਪਾਈ ਜਾ ਸਕੇ।
ਠੀਕ ਹੈ। ਇਹ ਸਰ, ਨਵਾਂ ਸਾਲ ਆ ਰਿਹਾ, ਉਸ ਬਾਰੇ ਕੁਝ ਕਹਿਣਾ ਚਾਹੋਗੇ?
ਨਵੇਂ ਸਾਲ ਤੇ ਜੀ ਮੈਂ ਤੇ ਆਪਣੇ ਸੰਗਠਨ ਵੱਲੋਂ, ਮੇਰੇ ਨਾਲ ਮੈਡਮ ਸੋਨੀਆ ਜੀ, ਜੋ ਕਿ ਪੰਜਾਬ ਪ੍ਰਧਾਨ ਮਹਿਲਾ ਮਹਿਲਾ ਵਿੰਗ ਦੇ ਨੇ, ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਗੋਲਡੀ, ਜ਼ਿਲ੍ਹਾ ਪ੍ਰਧਾਨ ਕਨਿਸ਼ ਮਠਾਰੂ ਯੂਥ, ਅਸੀਂ ਸਾਰੇ ਹੀ ਆਪਣੇ ਸੰਗਠਨ ਵੱਲੋਂ ਨਵੇਂ ਸਾਲ ਦੀਆਂ ਸਮਾਜ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਕਾਮਨਾ ਕਰਦੇ ਹਾਂ ਕਿ ਨਵਾਂ ਸਾਲ ਸਾਰਿਆਂ ਲਈ ਹੀ ਖੁਸ਼ੀਆਂ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।